ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਜਿਹੜੀ ਵੀਡੀਓ ਆ ਉਹ ਕਾਰਕਾਂ ਦੇ ਉੱਤੇ ਹੈ। ਕਾਰਕ, ਇਸ ਦੇ ਵਿੱਚ ਕਾਰਕ ਦੇ ਰਾਹੀਂ ਆਪਾਂ ਕਾਰਕ ਦੇ ਰਾਹੀਂ ਵਾਕ ਸੈਂਟੈਂਸ ਦੇ ਵਿੱਚ ਸ਼ਬਦਾਂ ਦਾ ਆਪੋ ਵਿੱਚ ਸੰਬੰਧ ਪ੍ਰਗਟ ਕਰੀਦਾ ਕਾਰਕਾਂ ਦੇ ਰਾਹੀਂ। ਕਾਰਕਾਂ ਦੇ ਰਾਹੀਂ ਕੀ ਕਰੀਦਾ? ਜਿਹੜਾ ਵਾਕ ਆ ਨਾ, ਜਾਂ ਸੈਂਟੈਂਸ ਕਹਿ ਲਓ, ਵਾਕ ਕਹਿ ਲਓ, ਉਹਦੇ ਵਿੱਚ ਜਿਹੜਾ ਸ਼ਬਦਾਂ ਦਾ ਆਪਸ ਵਿੱਚ ਦੀ ਸੰਬੰਧ ਪ੍ਰਗਟ ਕਰੀਦਾ, ਉਹ ਕਾਰਕਾਂ ਰਾਹੀਂ ਕਰੀਦਾ। ਤੇ ਕਾਰਕ ਕਿੰਨੇ ਆ? ਅੱਠ ਪ੍ਰਕਾਰ ਦੇ। ਪਹਿਲਾ ਕਾਰਕ ਹੈ ਕਰਤਾ ਕਾਰਕ। ਕਰਤਾ ਦਾ ਕਰਤਾ ਦਾ ਅਰਥ ਕੀ ਹੈ? ਕਰਤਾ ਦਾ ਅਰਥ ਪਤਾ ਕੀ ਹੈ ਜੀ? ਕਰਨ ਵਾਲਾ। ਆਪਾਂ ਆਪ ਹੀ ਕਹਿੰਦੇ ਵੀ ਆਹ ਕਰਤਾ ਧਰਤਾ, ਭਾਵ ਕਰਨ ਵਾਲਾ। ਕਿਸੇ ਵਾਕ ਵਿੱਚ ਕਿਰਿਆ ਦੇ ਰਾਹੀਂ ਦੱਸੇ ਕੰਮ ਨੂੰ ਕਰਨ ਵਾਲਾ। ਕਿਰਿਆ ਜਿਹੜੀ ਕੰਮ ਦੱਸਦੀ ਹੈ, ਕਿਰਿਆ ਕਰਨਾ, ਉਹਨੂੰ ਜਿਹੜਾ ਕੰਮ ਕਰਦਾ, ਕਰਨ ਵਾ ਕਰੂਗਾ, ਉਹਨੂੰ ਕੀ ਕਹਿੰਦੇ ਹਾਂ ਅਸੀਂ? ਕਰਤਾ ਕਾਰਕ। ਕਰਨ ਵਾਲਾ ਉਸ ਨੂੰ ਕਰਤਾ ਕਹਿੰਦੇ ਆ। ਕਿਰਿਆ ਦਾ ਕਰਤਾ ਕਹਿ ਲਓ ਜਾਂ ਕਰਤਾ ਕਾਰਕ ਕਹਿ ਲਓ, ਉਹ ਕਿਰਿਆ ਦਾ ਕਰਤਾ ਆਖਿਆ ਜਾਂਦਾ। ਕਿਰਿਆ ਦੇ ਨਾਲ ਹੁਣ ਅਸੀਂ ਕੋਈ ਸੈਂਟੈਂਸ, ਕੋਈ ਤੁਕ ਲੈ ਲਈਏ, ਕੋਈ ਸੈਂਟੈਂਸ ਲੈ ਲਈਏ, ਕੁਛ ਲੈ ਲਈਏ, ਉਹਦੇ ਵਿੱਚੋਂ ਸਾਨੂੰ ਦੱਸੇ, ਕੋਈ ਪੁੱਛੇ ਵੀ ਆਪਾਂ ਨੂੰ ਪਤਾ ਲਾਓ ਵੀ ਇਹ ਕਰਤਾ ਇਹਦੇ 'ਚ ਕਿਹੜਾ, ਕਰਤਾ ਕਾਰਕ ਕਿਹੜਾ, ਉਹ ਕਿਵੇਂ ਲੱਭੂਗਾ? ਉਹਦਾ ਤਰੀਕਾ ਜਿਹੜੀ ਕਿਰਿਆ ਹੈ ਉਸ ਸੈਂਟੈਂਸ ਦੇ ਵਿੱਚ ਕਿਰਿਆ, ਉਹਦੇ ਨਾਲ ਕਿਰਿਆ ਦੇ ਨਾਲ, ਬਿਲਕੁਲ ਕਿਰਿਆ ਦੇ ਨਾਲ ਲਾ ਦਿਓ ਕੌਣ ਜਾਂ ਕਿਸ ਨੇ, ਤਾਂ ਜਿਹੜਾ ਉੱਤਰ ਆਏਗਾ ਆਪਾਂ ਨੂੰ ਪਤਾ ਲੱਗ ਜੂਗਾ ਉਹਦਾ ਉੱਤਰ, ਉਹ ਫਟ ਆਪਾਂ ਨੂੰ ਆ ਜਾਏਗਾ ਕਿ ਇਹ ਕਰਤਾ ਕਾਰਕ ਹੈ। ਇਹਨੂੰ ਲੱਭਣ ਦਾ ਇਹ ਤਰੀਕਾ ਹੈ, ਇਹ ਫਾਰਮੂਲਾ ਹੈ, ਕੌਣ ਜਾਂ ਕਿਸ ਨੇ ਲਗਾਇਆ ਜਾਂਦਾ। ਅੱਗੇ ਸਾਡੇ ਕੋਲ ਹੈ ਕਰਮ ਕਾਰਕ। ਜਿਸ ਵਿਅਕਤੀ ਜਾਂ ਚੀਜ਼ ਉੱਤੇ ਕਿਰਿਆ ਦੇ ਰਾਹੀਂ ਦੱਸੇ ਗਏ ਕੰਮ, ਕਿਰਿਆ ਜਿਹੜੇ ਕੰਮ ਦੱਸਦੀ ਹੈ, ਕਿਰਿਆ ਜਿਹੜੀ ਕੰਮ ਦੱਸਦੀ ਹੈ, ਜੇ ਜਿਸ ਵਿਅਕਤੀ ਜਾਂ ਚੀਜ਼ ਉੱਤੇ ਕਿਰਿਆ ਦੇ ਰਾਹੀਂ ਦੱਸੇ ਗਏ ਕੰਮ ਦਾ ਅਸਰ ਪਵੇ, ਜਿਹੜਾ ਕਿਰਿਆ ਦੱਸਦੀ ਹੈ ਨਾ, ਉਹਦਾ ਅਸਰ ਕਿਹਦੇ ਤੇ ਪਵੇ? ਕਿਸੇ ਵਿਅਕਤੀ ਜਾਂ ਚੀਜ਼ ਤੇ ਪਵੇ, ਉਸ ਨੂੰ ਕੀ ਕਹਿੰਦੇ ਆ? ਕਰਮ ਕਾਰਕ। ਉਹਦੇ ਉੱਤੇ ਅਸਰ ਪੈਂਦਾ ਤਾਂ ਉਹਨੂੰ ਕਰਮ ਕਾਰਕ ਆਖੀਦਾ। ਹੁਣ ਵਾਕ ਦੇ ਵਿੱਚੋਂ ਜਿਵੇਂ ਆਪਾਂ ਕਰ ਕਰਤਾ ਕਾਰਕ ਲੱਭਿਆ, ਉਵੇਂ ਕਰਮ ਕਾਰਕ ਲੱਭਣ ਵਾਸਤੇ ਵੀ ਫਾਰਮੂਲਾ ਹੈ, ਕਿਰਿਆ ਦੇ ਨਾਲ ਕੀ ਜਾਂ ਕਿਸ ਨੂੰ, ਦੋਨਾਂ ਚੋਂ ਇਹ ਲਾ ਕੇ ਵੇਖ ਲਓ, ਕੀ ਜਾਂ ਕਿਸ ਨੂੰ ਲਾਈਏ ਤੇ ਉਹਦਾ ਜਿਹੜਾ ਜਵਾਬ ਮਿਲੇਗਾ ਉਹ ਕੀ ਹੋਏਗਾ? ਕਰਮ ਕਾਰਕ। ਕੀ ਜਾਂ ਕਿਸ ਨੂੰ। ਜੇ ਕੋਈ ਆਪਾਂ ਨੂੰ ਸੈਂਟੈਂਸ ਦੇ ਦੇਵੇ ਤੇ ਉਹ ਆਖੇ ਇਹਦੇ ਵਿੱਚੋਂ ਭਾਈ ਕਰਮ ਕਾਰਕ ਲੱਭ ਦਿਓ, ਤਾਂ ਫਿਰ ਕਿਵੇਂ ਲੱਭਾਂਗੇ ਅਸੀਂ? ਉਹਦੇ ਕਿਰਿਆ ਜਿਹੜੀ ਹੋਊਗੀ, ਕਿਰਿਆ ਦਾ ਆਪਾਂ ਨੂੰ ਪਤਾ ਹੈ, ਕਿਰਿਆ ਦੇ ਅੱਗੇ ਲਾ ਦਿਆਂਗੇ ਕੀ ਜਾਂ ਕਿਸ ਨੂੰ, ਤੇ ਜਿਹੜਾ ਜਵਾਬ ਉਹ ਆਏਗਾ ਅਸੀਂ ਦੱਸਾਂਗੇ ਵੀ ਆਹ ਪਿਆ ਜੀ ਕਰਮ ਕਾਰਕ ਆਪ ਲੈ, ਬਸ ਇਸ ਫਾਰਮੂਲੇ ਦੇ ਨਾਲ। ਫਿਰ ਅੱਗੇ ਹੈ ਤੀਜਾ ਕਰਨ ਕਾਰਕ। ਕਰਨ ਦਾ ਅਰਥ ਜਿਹੜਾ ਹੈ ਵਸੀਲਾ ਹੈ, ਵਸੀਲਾ ਵੀ ਕਿਹੜੇ ਤਰੀਕੇ ਨਾਲ, ਰਾਹੀਂ, ਕਿਸ ਰਾਹੀਂ, ਠੀਕ ਹੈ, ਉਹ ਤਰੀਕੇ ਦੇ ਨਾਲ ਉਹ ਕਰਨ ਕਾਰਕ ਅਰਥ ਹੈ ਵਸੀਲਾ।
ਕਰਨ ਕਾਰਕ ਕਿਸੇ ਨਾਮ ਦਾ ਉਹ ਸੰਬੰਧ ਹੈ, ਕਿਸੇ ਨਾਮ ਦਾ ਨਾਮ ਦਾ ਉਹ ਸੰਬੰਧ ਹੈ ਜਿਸ ਰਾਹੀਂ ਕਿਰਿਆ ਦੇ ਰਾਹੀਂ ਦੱਸਿਆ ਕੰਮ ਕਰੀਦਾ। ਕਿਰਿਆ ਜਿਹੜਾ ਕੰਮ ਦੱਸਦੀ ਹੈ, ਉਹ ਕਰੀਦਾ। ਕਰਨ ਕਾਰਕ ਕਿਸੇ ਨਾਮ ਦਾ ਉਹ ਸੰਬੰਧ ਹੈ ਜਿਸ ਰਾਹੀਂ ਕਿਰਿਆ ਦੇ ਰਾਹੀਂ ਦੱਸਿਆ ਕੰਮ ਕਰੀਦਾ ਹੈ। ਅੱਗੇ ਹੈ ਸੰਪਰਦਾਨ ਕਾਰਕ। ਚੌਥਾ ਕਾਰਕ ਹੈ ਸੰਪਰਦਾਨ। ਸੰਪਰਦਾਨ ਦਾ ਅਰਥ ਹੈ ਦੇਣਾ। ਸੰਪਰਦਾਨ ਦਾ ਮਤਲਬ ਹੀ ਹੈ ਦੇਣਾ, ਇਹ ਧਿਆਨ 'ਚ ਰੱਖੋ। ਤੇ ਇਹ ਬਖਸ਼ਿਸ਼, ਕਿਸੇ ਨੂੰ ਬਖਸ਼ਿਸ਼ ਕਰ ਦੇਣਾ, ਜਿਹਦੀ ਖਾਤਰ ਕੋਈ ਕੰਮ ਕੀਤਾ ਜਾਵੇ, ਕਿਸੇ ਦੇ ਖਾਤਰ, ਕਿਸੇ ਦੇ ਵਾਸਤੇ ਕੋਈ ਕੰਮ ਕੀਤਾ ਜਾਵੇ, ਜਾਂ ਜਿਸ ਨੂੰ ਕੋਈ ਪਦਾਰਥ ਦਿੱਤਾ ਜਾਵੇ, ਜਾਂ ਉਹਦੇ ਵਾਸਤੇ ਕੋਈ ਕੰਮ ਕਰ ਦਈਏ, ਜਾਂ ਕੋਈ ਉਹਨੂੰ ਕੋਈ ਚੀਜ਼ ਦੇ ਦਈਏ, ਦਿੱਤਾ ਜਾਵੇ, ਉਹ ਨਾਮ ਕੀ ਕਹਿੰਦੇ ਆ? ਸੰਪਰਦਾਨ ਕਾਰਕ ਵਿੱਚ। ਉਹ ਕੀ ਹੈ? ਸੰਪਰਦਾਨ ਕਾਰਕ ਦੇ ਵਿੱਚ ਵਰਤੀਦਾ। ਉਹ ਨਾਮ ਜਿਹੜਾ ਹੈ ਉਹ ਸੰਪਰਦਾਨ ਕਾਰਕ ਦੇ ਵਿੱਚ ਵਰਤੀਦਾ ਹੈ। ਅੱਗੇ ਨੰਬਰ ਪੰਜ ਤੇ ਆਪਾਦਾਨ ਕਾਰਕ। ਆਪਾਦਾਨ ਦਾ ਅਰਥ ਹੈ ਲੈਣਾ। ਇੱਥੇ ਆ ਗਿਆ ਲੈਣਾ, ਠੀਕ ਹੈ। ਉੱਥੇ ਸੀ ਆਪਾਂ ਦੇਣ ਦੀ ਗੱਲ ਸੀ, ਉਹ ਦੇਣਾ ਸੀ, ਇਹ ਲੈਣਾ। ਸੰਪਰਦਾਨ ਦੇ ਵਿੱਚ ਦੇਣਾ ਤੇ ਆਪਾਦਾਨ ਦੇ ਵਿੱਚ ਲੈਣਾ। ਉਹ ਵਿਅਕਤੀ, ਥਾਂ, ਪਦਾਰਥ, ਉਹ ਵਿਅਕਤੀ, ਥਾਂ, ਪਦਾਰਥ ਜਿਸ ਤੋਂ ਕੋਈ ਚੀਜ਼ ਲਈ ਜਾਵੇ। ਕਿਸੇ ਵਿਅਕਤੀ ਤੋਂ ਲੈ ਲਓ, ਕਿਸੇ ਥਾਂ ਤੋਂ ਲੈ ਲਓ, ਥਾਂ ਤੇ ਥਾਂ ਤੋਂ ਥਾਂ, ਪਦਾਰਥ ਜਿਸ ਤੋਂ ਕੋਈ ਚੀਜ਼ ਲਈ ਜਾਵੇ, ਭਾਵੇਂ ਕੋਈ ਪਦਾਰਥ ਆ, ਉਹਦੇ ਤੋਂ ਵੀ ਕੋਈ ਚੀਜ਼ ਲੈਂਦੇ ਹਾਂ ਆਪਾਂ, ਤਾਂ ਉਹ ਵੀ ਆਪਾਦਾਨ 'ਚ ਆਏਗੀ। ਵਿਅਕਤੀ ਤੋਂ, ਥਾਂ ਤੋਂ, ਪਦਾਰਥ ਤੋਂ ਜਿਸ ਤੋਂ ਕੋਈ ਚੀਜ਼ ਲਈ ਜਾਵੇ, ਉਹ ਕੀ ਕਹਿੰਦੇ ਆ ਅਸੀਂ? ਆਪਾਦਾਨ ਕਾਰਕ। ਔਰ ਜਿਹੜਾ ਅੱਗੇ ਹੈਗਾ ਸੰਬੰਧ ਕਾਰਕ, ਇਹਦੀ ਕੋਈ ਵਿਆਖਿਆ ਦੀ ਲੋੜ ਨਹੀਂ, ਇਹ ਸਪਸ਼ਟ ਹੀ ਹੈ, ਇਹ ਸਪਸ਼ਟ ਹੀ ਹੈ। ਸੋ ਸਾਧ ਸੰਗਤ, ਅੱਜ ਦੇ ਜਿਹੜੇ ਕਾਰਕ ਸੀ ਆਪਾਂ ਛੇ ਕੀਤੇ ਆ, ਦੋ ਅਗਲੀ ਵੀਡੀਓ ਦੇ ਵਿੱਚ ਹੋਣਗੇ ਤੇ ਉਸ ਤੋਂ ਅੱਗੇ ਜਿਹੜੀ ਫਿਰ ਆਪਾਂ ਕਰਾਂਗੇ। ਇਹ ਸਿਰਫ ਕਾਰਕਾਂ ਦੇ ਸੰਬੰਧ ਦੇ ਵਿੱਚ ਵੀਡੀਓ ਜਾਰੀ ਹੈ ਔਰ ਇਹਨਾਂ ਨੂੰ ਸ਼ੁਰੂਆਤੀ ਹੈ ਔਰ ਇਹਨਾਂ ਨੂੰ ਬੜੇ ਧਿਆਨ ਦੇ ਨਾਲ ਸਮਝ ਲਿਓ, ਤਾਂ ਕਿ ਜਿਹੜਾ ਹੈ ਉਹ ਸਾਰੇ ਆਪਾਂ ਨੂੰ ਅਰਥਾਂ ਦੇ ਵਿੱਚ ਦਿੱਕਤ ਨਾ ਆਵੇ, ਆਟੋਮੈਟਿਕ ਆਪਣੇ ਅਰਥ ਜਿਹੜੇ ਆ ਉਹ ਆਉਂਦੇ ਜਾਣ, ਕਿਉਂਕਿ ਇਹ ਬਹੁਤ ਹੀ ਅਹਿਮੀਅਤ ਵਾਲਾ ਵਿਸ਼ਾ ਹੈ ਔਰ ਬੜੇ ਧਿਆਨ ਨਾਲ ਕਾਰਕਾਂ ਨੂੰ ਕਰਨਾ ਆਪਾਂ। ਸੋ ਸਾਧ ਸੰਗਤ, ਅੱਜ ਦੀ ਜਿਹੜੀ ਹੈ ਬੇਨਤੀ ਆ ਸਾਡੀ, ਉਹ ਇੰਨੀ ਕੁ ਪ੍ਰਵਾਨ ਕਰਨੀ। ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।